ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸਾਰੇ ਵੀਰਾਂ ਵੱਲੋਂ ਇੱਕ ਇਹ ਸੁਨੇਹਾ ਆ ਰਿਹਾ ਹੈ ਕਿ ਕਿਸਾਨ ਜਥੇਬੰਦੀਆਂ ਜਿਹੜਾ ਹੁਣ ਪ੍ਰੋਗਰਾਮ ਬਣਾ ਰਹੀਆਂ ਨੇ ਦਿੱਲੀ ਜਾਣ ਦਾ, ਉਹ ਕੀ ਹੈ, ਕੀ ਮੰਗਾਂ ਨੇ? ਅਸੀਂ ਦੋਸਤੋ ਫੈਸਲਾ ਲਿਆ ਕਿ ਅਸੀਂ ਰੋਜ਼ ਇੱਕ ਮੰਗ ਦੇ ਉੱਤੇ ਵੀਡੀਓ ਪਾ ਕੇ ਉਹਨੂੰ ਪੂਰੀ ਡਿਟੇਲ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਿਆ ਕਰਾਂਗੇ, ਤਾਂ ਕਿ ਸਾਡੇ ਹਰ ਇੱਕ ਵੀਰ ਤੱਕ ਇਹ ਗੱਲ ਪਹੁੰਚ ਜੇ। ਮੇਰੀ ਹੱਥ ਜੋੜ ਕੇ ਬੇਨਤੀ ਹੈ ਸਾਰੇ ਦੋਸਤਾਂ ਨੂੰ ਕਿ ਕਿਰਪਾ ਕਰਕੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਵੱਧ ਤੋਂ ਵੱਧ ਭਾਈਚਾਰੇ ਤੱਕ, ਸਾਡੇ ਭਰਾਵਾਂ ਤੱਕ ਇਸ ਗੱਲ ਨੂੰ ਪਹੁੰਚਾਇਆ ਜਾਏ। ਅੱਜ ਦੀ ਜਿਹੜੀ ਸਾਡੀ ਮੰਗ, ਪਹਿਲੀ ਮੰਗ ਦੇ ਉੱਤੇ ਜਿਹੜੀ ਆਮ ਮੰਗ ਉੱਠ ਰਹੀ ਹੈ, ਉਹ ਆ ਦੋਸਤੋ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਤੇ ਡਾਕਟਰ ਸਵਾਮੀਨਾਥਨ ਦੀ ਰਿਪੋਰਟ। ਇਹ ਇਹਦੇ ਤੇ ਮੰਗ ਉੱਠ ਰਹੀ ਹੈ। ਇਹ ਕਿਉਂ ਮੰਗ ਰਹੇ ਆ, ਇਹ ਕੀ ਮੰਗ ਹੈ, ਕੀ ਗੱਲ ਹੈ? ਇਹਨੂੰ ਸਭ ਤੋਂ ਪਹਿਲਾਂ ਤੇ ਇਹ ਸਮਝ ਲਿਓ ਕਿ ਸਾਡੇ ਨਾਲ ਜਦੋਂ ਅੰਦੋਲਨ ਸਸਪੈਂਡ ਹੋਇਆ ਹੈ, ਉਦੋਂ ਰਿਟਨ ਦੇ ਵਿੱਚ ਭਾਰਤ ਸਰਕਾਰ ਨੇ ਵਾਅਦਾ ਕੀਤਾ ਸੀ ਕਿ ਅਸੀਂ ਡਾਕਟਰ ਆਪਣਾ ਤੁਹਾਨੂੰ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਦੇਵਾਂਗੇ, ਪਹਿਲੀ ਗੱਲ। ਦੂਸਰਾ, ਜਿਸ ਵੇਲੇ ਬੀਜੇਪੀ ਨੇ ਤੁਹਾਡੇ ਤੋਂ ਵੋਟਾਂ ਮੰਗੀਆਂ, ਵੋਟਾਂ ਲਈਆਂ, ਆਪਣਾ ਚੋਣ ਮੈਨੀਫੈਸਟੋ ਕੱਢਿਆ, ਉਸ ਵੇਲੇ ਕਮਿਟਮੈਂਟ ਕੀਤੀ ਸੀਗੀ ਕਿ ਅਸੀਂ ਤੁਹਾਨੂੰ ਸਾਡੀ ਸਰਕਾਰ ਬਣਨ ਉਪਰੰਤ ਤੁਰੰਤ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਾਂਗੇ, ਇਹ ਕਿਹਾ ਸੀ। ਹੁਣ ਦੋਸਤੋ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਮੁਤਾਬਕ ਫਸਲ ਦਾ ਭਾਅ ਦੇਣਾ ਤੇ ਜਿਹੜਾ ਭਾਅ ਉਹਦੇ ਮੁਤਾਬਕ ਤੈਅ ਹੋ ਜੇ, ਉਸ ਰੇਟ ਦੇ ਉੱਤੇ ਸਾਡੀਆਂ ਫਸਲਾਂ ਵਿਕਣ ਜ਼ਰੂਰ, ਯਕੀਨ ਹੋਵੇ ਸਾਨੂੰ, ਉਹਦੇ ਲਈ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਮੰਗਦੇ ਆ। ਹੁਣ ਸਵਾਲ ਇੱਥੇ ਸਮਝਣ ਵਾਲਾ ਇਹ ਹੈ ਕਿ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਆ ਜਿਹੜਾ, ਉਹਦਾ ਕੀ ਮਤਲਬ ਹੈ ਤੇ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਕੀ ਚੀਜ਼ ਹੈ, ਸਾਨੂੰ ਉਹਦੇ ਮੁਤਾਬਕ ਕੀ ਬਣਦਾ ਹੈ। ਡਾਕਟਰ ਸਵਾਮੀਨਾਥਨ ਕਮਿਸ਼ਨ ਉਦੋਂ ਬੈਠਾ ਜਦੋਂ ਦੇਸ਼ ਦੇ ਵਿੱਚ ਖੁਦਕਸ਼ੀਆਂ ਦਾ ਦੌਰ ਬਹੁਤ ਤੇਜ਼ੀ ਨਾਲ ਵੱਧ ਰਿਹਾ ਸੀ ਔਰ ਮਹਾਰਾਸ਼ਟਰ ਦੇ ਵਿੱਚ ਵੱਡੀ ਪੱਧਰ ਦੇ ਉੱਤੇ ਖੁਦਕਸ਼ੀਆਂ ਹੋਈਆਂ। ਇੱਕੋ ਦਿਨ 'ਚ ਵੱਡੀ ਗਿਣਤੀ 'ਚ ਖੁਦਕਸ਼ੀਆਂ ਦੇ ਕੇਸ ਸਾਹਮਣੇ ਆਏ। ਉਹਦੇ ਕਾਰਨ ਕਿਸਾਨ ਜਥੇਬੰਦੀਆਂ ਨੇ ਵੀ ਰੌਲਾ ਪਾਇਆ, ਵਿਰੋਧੀ ਧਿਰਾਂ ਨੇ ਵੀ ਰੌਲਾ ਪਾਇਆ। ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਸਮੇਂ ਇੱਕ ਸਰਕਾਰ ਲੋਕਾਂ ਦੇ ਸਾਹਮਣੇ ਆ ਕੇ, ਪ੍ਰੈਸ ਤੇ ਆ ਕੇ ਇਹ ਕਹਿ ਦਿੱਤਾ ਸਰਕਾਰ ਨੇ ਕਿ ਅਸੀਂ ਇੱਕ ਕਮਿਸ਼ਨ ਬਣਾਵਾਂਗੇ। ਫਿਰ ਉਹਦੇ ਤੇ ਦਬਾਅ ਪਿਆ। ਜਦੋਂ ਉਹਦੇ ਤੇ ਦਬਾਅ ਪਿਆ ਤੇ ਸਰਕਾਰ ਨੇ ਸੰਨ ਦੋ ਹਜ਼ਾਰ ਚਾਰ ਚ ਇੱਕ ਫਾਰਮਰ ਕਮਿਸ਼ਨ ਬਣਾਇਆ, ਜਿਹਦਾ ਚੇਅਰਮੈਨ ਡਾਕਟਰ ਸਵਾਮੀਨਾਥਨ ਸੀ।
ਹੁਣ ਜਿਹੜਾ ਉਹ ਨੈਸ਼ਨਲ ਕਮਿਸ਼ਨ ਬਣਿਆ, ਜਿਹਦਾ ਚੇਅਰਮੈਨ ਡਾਕਟਰ ਸਵਾਮੀਨਾਥਨ ਸੀ, ਉਹਨੇ ਪੂਰੇ ਦੇਸ਼ ਦੇ ਵਿੱਚ ਭਰਮਣ ਕੀਤਾ, ਪੂਰੇ ਦੇਸ਼ ਦੀਆਂ ਵੱਖ-ਵੱਖ ਸਟੇਟਾਂ 'ਚ ਗਿਆ ਤੇ ਸਟੇਟਾਂ 'ਚੋਂ ਇਹ ਲੱਭਿਆ ਕਿ ਕਿਸਾਨ ਖੁਦਕੁਸ਼ੀ ਕਿਉਂ ਕਰ ਰਿਹਾ ਹੈ, ਇਹਨੂੰ ਕਿਵੇਂ ਬਚਾਇਆ ਜਾ ਸਕਦਾ ਹੈ। ਉਸ ਮੰਗ ਦਾ ਮੇਨ ਏਜੰਡਾ ਹੀ ਇਹ ਸੀ ਕਿ ਕਿਸਾਨ ਦਾ ਜਿਹੜਾ ਰੇਟ ਆਫ ਸੁਸਾਈਡ ਹੈ, ਇਹਦਾ ਖੁਦਕੁਸ਼ੀਆਂ ਜਿਹੜੇ ਢੰਗ ਨਾਲ ਹੋ ਰਹੀਆਂ, ਇਹ ਕਿਵੇਂ ਬੰਦ ਕੀਤੀਆਂ ਜਾ ਸਕਦੀਆਂ, ਕਿਵੇਂ ਘਟਾਈਆਂ ਜਾ ਸਕਦੀਆਂ। ਉਹਦੇ ਤੇ ਬਹੁਤ ਸਾਰੀਆਂ ਰਿਕਮੈਂਡੇਸ਼ਨ ਹੋਈਆਂ। ਇੱਕ ਵੱਡੀ ਗੱਲ ਉਹਨੇ ਇਹ ਕਹੀ ਹੈ ਕਿ ਹਰ ਕਿਸਾਨ ਦੇ ਘਰੇ ਇਨਕਮ ਹੈ ਜਿਹੜੀ, ਉਹ ਕਿਸੇ ਸਿਵਲ ਸਰਵੈਂਟ ਦੇ ਬਰਾਬਰ, ਕਿਸੇ ਸਿਵਲ ਅਧਿਕਾਰੀ ਦੇ ਬਰਾਬਰ ਆਉਣੀ ਚਾਹੀਦੀ ਹੈ। ਹੁਣ ਉਹ ਕਿਵੇਂ ਆਵੇ, ਉਹਦੇ ਲਈ ਹੋਰ ਬਹੁਤ ਸਾਰੀਆਂ ਰਿਕਮੈਂਡੇਸ਼ਨਸ ਹੈਗੀਆਂ ਨੇ ਕਿ ਕਿਸਾਨ ਨੂੰ ਉਹਦੀ ਮਿੱਟੀ ਟੈਸਟ ਕਰਨ ਲਈ ਉਹਦੇ ਉੱਥੇ ਖੇਤ ਦੇ ਵਿੱਚ ਨੇੜੇ ਇੱਕ ਲੈਬ ਬਣੇ, ਮੋਬਾਈਲ ਲੈਬ ਹੋਵੇ। ਹੋਰ ਬਹੁਤ ਸਾਰੀਆਂ ਗੱਲਾਂ ਕਿ ਪਾਣੀ ਕਿਵੇਂ ਸਟੋਰ ਕਰਨਾ ਹੈ। ਹੋਰ ਇੱਕ ਗੱਲ ਆਈ ਸੀ ਕਿ ਜੇ ਕਿਸਾਨ ਦੀ ਫਸਲ ਮਰਦੀ ਆ ਤਾਂ ਉਸ ਕਿਸਾਨ ਨੂੰ ਸਰਕਾਰ ਉਨੀ ਦੇਰ ਤੱਕ ਉਹਦੀਆਂ ਉਹਦਾ ਕਰਜ਼ਾ ਰੋਕ ਦੇਵੇ, ਉਹਦੀਆਂ ਕਿਸ਼ਤਾਂ ਰੋਕ ਦੇਵੇ, ਉਹਦਾ ਵਿਆਜ ਰੋਕ ਦੇਵੇ, ਜਿੰਨੀ ਦੇਰ ਤੱਕ ਮੁੜ ਦੁਬਾਰਾ ਆਪਦੇ ਪੈਰਾਂ ਸਿਰ ਖੜਾ ਨਹੀਂ ਹੁੰਦਾ। ਇਹ ਸਾਰੀਆਂ ਗੱਲਾਂ ਉਹਦੇ ਚ ਕਹੀਆਂ। ਇਹ ਵੀ ਕਿਹਾ ਕਿ ਕਿਸਾਨ ਨੂੰ ਜਿਹੜਾ ਕਰਜ਼ਾ ਹੈ ਚਾਰ ਪਰਸੈਂਟ ਦਰ ਦੇ ਉੱਤੇ ਦਿੱਤਾ ਜਾਏ। ਯਾਨੀ ਇਹ ਜਿਹੜੀਆਂ ਸਾਰੀਆਂ ਗੱਲਾਂ ਨੂੰ ਪੂਰਾ ਕਰਨ ਦੇ ਲਈ ਕਿ ਇਹਦੀ ਇਨਕਮ ਕਿਵੇਂ ਵਧਾਉਣੀ ਹੈ, ਉਹਦੇ ਲਈ ਉਹਨਾਂ ਨੇ ਇੱਕ ਗੱਲ ਕਹੀ ਕਿ ਇਹਦੇ ਜਿਹੜੇ ਸਾਰੇ ਖਰਚੇ ਨੇ, ਸੀ ਟੂ ਜਿਹਨੂੰ ਕਿਹਾ ਜਾਂਦਾ ਹੈ, ਸੀ ਟੂ ਪਲੱਸ ਪੰਜਾਹ ਦੇ ਹਿਸਾਬ ਨਾਲ ਕਿਸਾਨ ਦੇ ਸਾਰੇ ਖਰਚੇ ਜੋੜ ਕੇ ਉਹਨੂੰ ਉਹਦੇ ਉੱਤੇ ਪੰਜਾਹ ਪਰਸੈਂਟ ਮੁਨਾਫਾ ਦੇ ਕੇ ਉਹਨੂੰ ਫਸਲ ਦਾ ਰੇਟ ਦਿਓ, ਤਾਂ ਕਿ ਉਹਦੇ ਉਹਦਾ ਖਰਚਾ ਵੀ ਪੂਰਾ ਹੋ ਜਾਏ। ਖਰਚਾ ਪੂਰਾ ਹੋਣ ਦੇ ਨਾਲ ਨਾਲ ਉਹਨੂੰ ਆਪਦੇ ਪਰਿਵਾਰ ਲਈ, ਜਿਉਂ ਜੀਵਨ ਲਈ, ਬੱਚਿਆਂ ਦੀ ਜ਼ਿੰਦਗੀ ਲਈ ਉਹਨੂੰ ਉਹਦਾ ਮੁਨਾਫਾ ਵੀ ਹੁੰਦਾ ਰਹੇ, ਉਹ ਸਾਰੀ ਆਪਦੀ ਜੀਵਨ ਲੀਲਾ ਨੂੰ ਉਹ ਚਲਾ ਸਕੇ। ਸੋ ਇਸ ਦੇ ਵਾਸਤੇ ਉਹਨਾਂ ਨੇ ਜਿਹੜੀ ਇਹ ਲਿਆਂਦੀ, ਉਹਦੇ ਵਿੱਚ ਖਰਚੇ ਕੀ ਕੀ ਹੋਣੇ ਸੀ? ਤੁਹਾਡੀ ਜ਼ਮੀਨ ਦਾ ਠੇਕਾ, ਤੁਹਾਡੇ ਫਸਲ ਦੇ ਉੱਤੇ ਕੀਤੇ ਖਰਚੇ, ਤੁਹਾਡੀ ਲੇਬਰ, ਲੇਬਰ ਵੀ ਸਕਿਲਡ ਲੇਬਰ, ਇਸ ਤੋਂ ਵੀ ਅੱਗੇ ਜਿੰਨੀ ਤੁਸੀਂ ਮਸ਼ੀਨਰੀ ਯੂਜ਼ ਕਰਦੇ ਹੋ ਉਹਦੀ ਘਸਾਈ ਵਗੈਰਾ, ਉਹਦਾ ਵਿਆਜ, ਸਾਰੇ ਟੋਟਲ ਖਰਚੇ, ਜੋ ਜੋ ਚੀਜ਼ਾਂ ਤੁਸੀਂ ਆਪਦੀ ਖੇਤੀ ਦੇ ਵਿੱਚ ਯੂਟਿਲਾਈਜ਼ ਕਰਦੇ ਹੋ, ਉਹਨਾਂ ਸਾਰਿਆਂ ਦੇ ਖਰਚਿਆਂ ਨੂੰ ਜੋੜ ਕੇ ਉਸ ਤੋਂ ਉੱਪਰ ਫਿਰ ਉਹ ਸਾਰੇ ਖਰਚੇ ਦਾ ਕਿੰਨਾ ਵਿਆਜ ਬਣਦਾ ਹੈ, ਉਹ ਵੀ ਜੋੜ ਲਿਆ ਜਾਏ। ਉਹ ਜੋੜਨ ਤੋਂ ਬਾਅਦ ਫਿਰ ਬਣਾਇਆ ਜਾਏ ਕਿ ਉਹ ਕਿੰਨਾ ਇੱਕ ਕੁਇੰਟਲ ਤੇ ਖਰਚਾ ਆਇਆ ਤੇ ਉਹਦੇ ਉੱਪਰ ਪੰਜਾਹ ਪਰਸੈਂਟ ਮੁਨਾਫੇ ਨਾਲ ਦੇਣਾ ਬਣਦਾ ਹੈ। ਹੁਣ ਇਹ ਮੰਗ ਆ ਜਿਹੜੀ, ਇਹ ਮੰਗ ਪਿਆਰੇ ਦੋਸਤੋ, ਅਸੀਂ ਸਮਝਦੇ ਹਾਂ ਕਿ ਕਿਸਾਨ ਲਈ ਇੱਕ ਜੀਵਨ ਦਾਤੀ ਹੈ, ਬਹੁਤ ਜ਼ਰੂਰੀ ਹੈ। ਅਗਰ ਇਹ ਮਿਲਦੀ ਹੈ ਤਾਂ ਮੈਨੂੰ ਲੱਗਦਾ ਹੈ ਕਿ ਜਿਹੜੀ ਮੇਰੀ ਸਮਝ ਹੈ ਕਿ ਸਾਨੂੰ ਲਗਭਗ ਪੰਤਾਲੀ ਸੌ ਰੁਪਏ ਦੇ ਨੇੜੇ ਤੇੜੇ ਕਣਕ ਦਾ ਰੇਟ ਮਿਲ ਸਕਦਾ ਹੈ। ਉਹ ਤੁਹਾਨੂੰ ਤਗੜੇ ਹੋ ਕੇ ਲੜਨਾ ਪੈਣਾ ਹੈ। ਦੂਸਰੀ ਗੱਲ, ਝੋਨੇ ਦਾ ਰੇਟ ਇਕੱਤੀ ਬੱਤੀ ਸੌ ਮਿਲ ਸਕਦਾ ਹੈ, ਨਰਮੇ ਦਾ ਰੇਟ ਗਿਆਰਾਂ ਹਜ਼ਾਰ ਤੋਂ ਉੱਪਰ ਮਿਲ ਸਕਦਾ ਹੈ, ਗੰਨੇ ਦਾ ਰੇਟ ਨੌ ਸੌ ਤੋਂ ਉੱਪਰ ਮਿਲ ਸਕਦਾ ਹੈ।
ਇਹ ਹੈ। ਅਗਰ ਇਹ ਮਿਲਦਾ ਹੈ ਤਾਂ ਸੁਭਾਵਿਕ ਹੈ ਕਿ ਸਾਡੇ ਕਿਸਾਨ ਦੇ ਸਿਰ ਕਰਜ਼ਾ ਨਹੀਂ ਰਹੇਗਾ, ਕਰਜ਼ੇ ਤੋਂ ਮੁਕਤੀ ਹਾਸਲ ਕਰ ਲੇਗਾ। ਔਰ ਨਾਲ ਅਗਲੀ ਗੱਲ ਇਹ ਹੈ ਦੋਸਤੋ ਕਿ ਇਹ ਮੰਗ ਲੈਣੀ ਬਹੁਤ ਜ਼ਰੂਰੀ ਹੈ। ਇੱਕ ਗੱਲ ਹੋਰ ਨੋਟ ਕਰਨ ਕਰਿਓ, ਉਹਦੇ ਵਿੱਚ ਕੀ ਰਿਕਮੈਂਡੇਸ਼ਨ ਹੈ, ਉਹਦੀ ਬੜੀ ਤਕੜੀ ਰਿਕਮੈਂਡੇਸ਼ਨ ਹੈ ਇਹ। ਉਹਦੇ ਚ ਉਹਨਾਂ ਨੇ ਲਿਖਿਆ ਕਿ ਇੱਕ ਇੰਚ ਵੀ ਉਪਜਾਊ ਧਰਤੀ, ਵਾਹੀਯੋਗ ਧਰਤੀ ਕਾਰਪੋਰੇਟ ਲੋਕਾਂ ਦੇ ਕਬਜ਼ੇ 'ਚ ਨਹੀਂ ਜਾਣੀ ਚਾਹੀਦੀ, ਜਿਹੜੀ ਸਭ ਤੋਂ ਵੱਡੀ ਗੱਲ ਹੈ, ਬੜੀ ਇੰਪੋਰਟੈਂਟ ਗੱਲ ਹੈ। ਸਰਕਾਰ ਦਾ ਜ਼ੋਰ ਲੱਗਿਆ ਹੋਇਆ ਹੈ ਕਿ ਕਾਰਪੋਰੇਟ ਲੋਕਾਂ ਨੂੰ ਤੁਹਾਡੀ ਜ਼ਮੀਨ ਦੇਣੀ ਹੈ, ਇੱਥੇ ਵੱਡੇ ਵੱਡੇ ਫਾਰਮ ਤਿਆਰ ਕਰਨੇ ਆ, ਲੇਕਿਨ ਡਾਕਟਰ ਸਵਾਮੀਨਾਥਨ ਉਹਦਾ ਡਟ ਕੇ ਵਿਰੋਧ ਕਰਦਾ ਹੈ। ਉਹ ਇਹ ਕਹਿੰਦਾ ਕਿ ਬਿਲਕੁਲ ਨਹੀਂ, ਇੱਕ ਇੰਚ ਵੀ ਵਾਹੀਯੋਗ ਜ਼ਮੀਨ ਆ ਕਾਰਪੋਰੇਟ ਲੋਕਾਂ ਕੋਲੇ ਨਹੀਂ ਜਾਣੀ ਚਾਹੀਦੀ। ਇਹ ਖੇਤੀ ਆ ਤੇ ਲੋਕਾਂ ਦੀ ਜੀਵਨ ਉਪਜੀਵਿਕਾ ਹੈ, ਇਹ ਖੇਤੀ ਲਈ ਰਹਿਣੀ ਚਾਹੀਦੀ ਹੈ। ਸੋ ਇਸ ਲਈ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਨੂੰ ਅਸੀਂ ਇਸ ਲਈ ਮੰਨਦੇ ਹਾਂ ਕਿ ਕਿਸਾਨ ਦੀ ਇਹ ਜੀਵਨ ਦਾਤੀ ਹੈ। ਅਗਰ ਇਹ ਤੁਹਾਨੂੰ ਤੁਹਾਡੀਆਂ ਫਸਲਾਂ ਦੇ ਰੇਟ ਇਸ ਤਰੀਕੇ ਨਾਲ ਮਿਲਦੇ ਆ ਔਰ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਮਿਲਦਾ ਹੈ, ਤਾਂ ਦਾਅਵੇ ਨਾਲ ਗੱਲ ਹੈ ਕਿ ਸਾਡਾ ਕਿਸਾਨ ਕਿਸਾਨ ਰਹੇਗਾ, ਮੁੜ ਦੁਬਾਰਾ ਖੁਸ਼ਹਾਲ ਹੋਏਗਾ, ਸਾਡੇ ਮਜ਼ਦੂਰ ਭਾਈਚਾਰੇ ਨਾਲ ਸਾਡੀ ਨੇੜਤਾ ਵਧੇਗੀ। ਕਿਉਂ ਨੇੜਤਾ ਵਧੇਗੀ? ਮੰਨ ਲਓ ਡਾਕਟਰ ਸਵਾਮੀਨਾਥਨ ਦਾ ਫਾਰਮੂਲਾ ਲਾਗੂ ਹੋ ਗਿਆ, ਅੱਜ ਝੋਨੇ ਦੀ ਲਵਾਈ ਅਸੀਂ ਤਿੰਨ ਹਜ਼ਾਰ ਦਿੰਨੇ ਆ ਤੇ ਮਜ਼ਦੂਰ ਵਿਚਾਰਾ ਚਾਰ ਹਜ਼ਾਰ ਮੰਗਦਾ, ਸਾਢੇ ਚਾਰ ਹਜ਼ਾਰ ਮੰਗਦਾ, ਸਾਡੇ ਰੋਜ਼ ਡਿਸਪਿਊਟ ਬਣਦੇ ਨੇ। ਇਹ ਝਗੜੇ ਨਿਪਟਾਉਣ ਵਾਸਤੇ ਜੇਕਰ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਸਰਕਾਰ ਲਾਗੂ ਕਰ ਦਿੰਦੀ ਹੈ, ਸਾਡੀ ਜਿਹੜੀ ਝੋਨੇ ਦੀ ਲਵਾਈ ਹੋਏਗੀ ਉਹ ਸਾਡੇ ਲਾਗਤ, ਜਿਹਦੇ ਲਾਗਤ ਖਰਚਿਆਂ ਦੇ ਵਿੱਚ ਜੁੜਨੀ ਸ਼ੁਰੂ ਹੋ ਗਈ, ਉਹ ਜੁੜੇਗੀ, ਉਹਦੇ ਉੱਪਰ ਪੰਜਾਹ ਪਰਸੈਂਟ ਮੁਨਾਫਾ ਮਿਲਣਾ ਹੈ। ਜੇ ਤਿੰਨ ਹਜ਼ਾਰ ਅਸੀਂ ਝੋਨੇ ਦੀ ਲਵਾਈ ਦੇਵਾਂਗੇ ਤਾਂ ਸਾਨੂੰ ਕੰਨ ਝੋਨੇ ਦੇ ਰੇਟ ਦੇ ਵਿੱਚ ਜੁੜ ਕੇ ਉਸ ਪੈਸੇ ਨੇ ਔਰ ਉਹਦੇ ਵਿੱਚ ਪੰਜਾਹ ਪਰਸੈਂਟ ਮੁਨਾਫਾ ਜੁੜਿਆ ਜਦੋਂ ਸਾਨੂੰ ਇੱਕ ਕਿੱਲੇ ਮਗਰ ਮੇਰੇ ਦੋਸਤੋ ਤਿੰਨ ਹਜ਼ਾਰ ਦੀ ਬਜਾਏ ਪੰਤਾਲੀ ਸੌ ਰੁਪਈਆ ਫਸਲ ਦੇ ਰੂਪ ਦੇ ਰੇਟ ਦੇ ਰੂਪ 'ਚ ਮਿਲਣਾ ਹੈ। ਜੇਕਰ ਇਹ ਲਾਗੂ ਹੋ ਜਾਂਦੀ ਹੈ ਤੇ ਸਾਡਾ ਮਜ਼ਦੂਰ ਭਾਈਚਾਰਾ ਜਿਹੜਾ ਉਹਦੇ ਨਾਲ ਸਾਡੀ ਲੜਾਈ ਖਤਮ, ਕਿਉਂਕਿ ਸਾਡਾ ਤਾਂ ਖਰਚਾ ਜੁੜ ਜਾਣਾ ਹੈ। ਜੇਕਰ ਸਾਡਾ ਖਰਚਾ ਜੁੜ ਜਾਣਾ, ਸਾਨੂੰ ਕੀ ਦਿੱਕਤ ਹੈ? ਔਰ ਦੁਨੀਆ ਦੀ ਕੋਈ ਸੰਸਥਾ, ਕੋਈ ਬੈਂਕ, ਕੋਈ ਹੋਰ ਅਦਾਰਾ ਹੈ ਜਾਂ ਨਹੀਂ ਜਿਹੜਾ ਤੁਹਾਡੇ ਖਰਚ ਕੀਤੇ ਪੈਸਿਆਂ ਨੂੰ ਡੂਢੇ ਪੰਜ ਜਾਂ ਚਾਰ ਮਹੀਨੇ ਚ ਕਰਦਾ ਹੋਵੇ। ਇਹ ਇੱਕੋ ਹੀ ਤਰੀਕਾ ਹੈ ਜਿਹਦੇ ਰਾਹੀਂ ਤੁਹਾਡੇ ਪੈਸੇ ਡੂਢੇ ਹੁੰਦੇ ਆ। ਇਸ ਲਈ ਅਸੀਂ ਫਿਰ ਸਾਡੇ ਮਜ਼ਦੂਰ ਭਾਈਚਾਰੇ ਦਾ ਸਾਥ ਦੇਵਾਂਗੇ, ਉਹ ਸਾਡਾ ਸਾਥ ਦੇਣਗੇ। ਅਸੀਂ ਇਹਨਾਂ ਦੀ ਮਜ਼ਦੂਰੀ ਕੀ ਫਰਕ ਪੈਂਦਾ ਹੈ ਜੇ ਡੀਸੀ ਕੋਲੇ ਪ੍ਰੋਟੈਸਟ ਕਰਕੇ ਦਸ ਹਜ਼ਾਰ ਰੁਪਈਆ, ਸਰਕਾਰ ਕੋਲੇ ਪ੍ਰੋਟੈਸਟ ਕਰਕੇ ਅਸੀਂ ਉਹਦੀ ਝੋਨੇ ਦੀ ਲਵਾਈ ਦਸ ਹਜ਼ਾਰ ਕਰਾ ਲੈਂਦੇ ਹਾਂ, ਤਾਂ ਸਾਨੂੰ ਫਸਲ ਦੇ ਰੇਟ 'ਚ ਮੇਰੇ ਮਿੱਤਰੋ ਦਸ ਹਜ਼ਾਰ ਤਾਂ ਉਹ ਮਿਲਣਾ ਮੁੜ ਕੇ ਤੇ ਨਾਲ ਉਹਦੇ ਪੰਜ ਹਜ਼ਾਰ ਤੁਹਾਨੂੰ ਮੁਨਾਫੇ ਵਾਲਾ ਮਿਲਣਾ ਹੈ। ਸਾਨੂੰ ਉਹਦੇ ਚੋਂ ਉਹਦਾ ਕਿੱਲੇ ਮਗਰ ਪੰਦਰਾਂ ਹਜ਼ਾਰ ਰੁਪਈਆ ਸਰਕਾਰ ਨੂੰ ਦੇਣਾ ਪਏਗਾ। ਸਾਡੇ ਪੈਸੇ ਵੀ ਮੁੜ ਆਏ, ਸਾਨੂੰ ਪੰਜ ਹਜ਼ਾਰ ਨਾਲ ਵੀ ਜੁੜ ਕੇ ਆ ਗਿਆ। ਸਾਡਾ ਮਜ਼ਦੂਰ ਭਾਈਚਾਰੇ ਨੂੰ ਅਸੀਂ ਦਸ ਹਜ਼ਾਰ ਝੋਨੇ ਦੀ ਲਵਾਈ ਦਿੱਤੀ, ਉਹਦੀ ਆਪਦੀ ਜੀਵਨ ਲੀਲਾ ਵੀ ਪੂਰੀ ਵਧੀਆ ਢੰਗ ਨਾਲ ਚੱਲ ਪਿਆ। ਜੀਵਨ ਰੋਜ਼ਮਰਾ ਦੀਆਂ ਚੀਜ਼ਾਂ ਵਸਤੂਆਂ ਦੀਆਂ ਪੂਰੀਆਂ ਹੋਣੀਆਂ ਸ਼ੁਰੂ ਹੋ ਗਈਆਂ। ਸੋ ਇਸ ਲਈ ਇਹ ਬਹੁਤ ਜ਼ਰੂਰੀ ਹੈ। ਇਸ ਲਈ ਮੇਰੀ ਬੇਨਤੀ ਹੈ ਕਿ ਇਸ ਇਹ ਮੰਗ ਆ ਪਹਿਲੀ ਆ ਜਿਹੜੀ ਸਾਡੀ, ਇਹਦੇ ਤੇ ਜ਼ੋਰ ਦੇਣਾ ਹੈ। ਅਸੀਂ ਕੱਲ ਨੂੰ ਜਾਂ ਪਰਸੋਂ ਇੱਕ ਵੀਡੀਓ ਹੋਰ ਪਾ ਕੇ ਇਹਦੇ ਤੇ ਦੱਸਾਂਗੇ ਕਿ ਇਹਨੂੰ ਸਰਕਾਰ ਲਾਗੂ ਕਿਉਂ ਨਹੀਂ ਕਰ ਰਹੀ, ਇਹ ਵੀ ਦੱਸਾਂਗੇ। ਸੋ ਇੰਨੀ ਕੁ ਮੇਰੀ ਬੇਨਤੀ ਹੈ। ਬਹੁਤ ਬਹੁਤ ਧੰਨਵਾਦ। ਬਾਕੀ ਮੰਗਾਂ ਦੇ ਉੱਤੇ ਰੋਜ਼ ਅਸੀਂ ਇੱਕ ਵੀਡੀਓ ਦੇ ਰਾਹੀਂ ਤੁਹਾਡੇ ਨਾਲ ਗੱਲਬਾਤ ਸਾਂਝੀ ਕਰਦੇ ਰਹਾਂਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।